ਅਸ਼ਦੇਸ਼ ਕੁਮਾਰੀਆਂ ਮੇਰਾ ਪਿੰਡ ਹਰਤੋ ਬਤਵਾਲਾ ਮੇਰੇ ਘਰ ਵਿੱਚ ਗਰੇਲੀ ਤੇ ਕਲੇਸ਼ਾ ਮੇਰੇ ਤਿੰਨ ਬੇਟੇ ਨੇ ਤਿੰਨ ਬੇਟੇ ਦਿਲਾਵਰ ਸਾਹਿਲ ਤੇ ਕਸ਼ਿਸ਼ ਸਭ ਤੋਂ ਛੋਟਾ ਬੇਟਾ ਜਿਹੜਾ ਕਸ਼ਿਸ਼ ਆ ਕਸ਼ਿਸ਼ ਤੇ ਰੋਜੀ ਇਹ ਦੋਨੇ ਮੇਰੇ ਨਾਲ ਅਕਸਰ ਲੜਦੇ ਚਵੜਦੇ ਰਹਿੰਦੇ ਨੇ ਇਸੇ ਜਾਇਦਾਦ ਤੋਂ ਮੇਰੀ ਕੋਠੀ 40-45 ਲੱਖ ਦੀ ਕੋਠੀ ਆ ਇੱਕ ਮੇਰੀ ਪੈਨਸ਼ਨ ਆਂਦੀ ਪਈ ਆ ਵੀ 22000 ਰੁਪਏ ਪੈਨਸ਼ਨ ਆ ਮੇਰੀ ਇਹ ਦੋਨੇ ਚੀਜ਼ਾਂ ਕਹਿੰਦੇ ਆ ਕਿ ਸਾਨੂੰ ਮਾਰਕਟਾਈ ਕਰਦੇ ਰਹਿੰਦੇ ਆ ਪੀ ਕੇ ਸ਼ਰਾਬ ਮਾਰਕਟਾਈ ਮੇਰੀ ਬਹੁਤ ਜ਼ਿਆਦਾ ਕਰਦਾ ਮੈਂ ਜੋਬ ਨਹੀਂ ਕਰਦੀ ਮੇਰੇ ਹਸਬੰਦ ਜੋਬ ਕਰਦੇ ਐ ਐਕਸਪਾਇਰ ਹੋ ਚੁੱਕੇ ਨੇ ਉਹਨਾਂ ਦੀ ਪੈਨਸ਼ਨ ਮਿਲਣ ਲੱਗੀ ਹੋਈ ਆ ਤੇ ਉਹ ਪੈਨਸ਼ਨ ਤੇ ਮਾਰਿਆ ਮੈਨੂੰ ਇਹਨੇ ਮਾਰਕਟਾਈ ਕਰਦੇ ਨੇ ਕਿ ਸਾਡੇ ਨਾਂ ਤੇ 40-50 ਲੱਖ ਦੀ ਕੋਟੀ ਮੇਰੇ ਕੱਲੇ ਨਾਂ ਤੇ ਹੋਣੀ ਚਾਹੀਦੀ ਔਰ ਕੋਈ ਵਿੱਚ ਭਾਈ ਹਲ ਨਹੀਂ ਹੋਣਾ ਚਾਹੀਦਾ ਇਸੇ ਕਰਕੇ ਮੇਰੀ ਮਾਰਕਟਾਈ ਕਰਦੇ ਨੇ ਤੇ ਉਹਨੇ ਮੇਰੇ ਬਹੁਤ ਜ਼ਿਆਦਾ ਮਾਰਕਟਾਈ ਕੀਤੀ ਆ ਮੇਰੇ ਸਿਰ ਦੇ ਵਿੱਚ ਦੋ ਥੜਾ ਮਾਰੀਆਂ ਮੇਰੀ ਬਾਹ ਤੇ ਮੁੱਕੇ ਮਾਰੇ ਢਿੱਡ ਵਿੱਚ ਲੱਤ ਮਾਰੀ ਆ ਨੋ ਰੋਜੀ ਨੇ ਨੋ ਰੋ ਜੀਤੇ ਪੁੱਤਰ ਕਸ਼ਿਸ਼ ਨੇ ਇਹ ਦੋਨਾਂ ਨੇ ਮੇਰੇ ਤੇ ਦੇਵਚ ਲਤਾ ਮਾਰੀਆਂ ਨੇ ਦੋਨਾਂ ਨੇ ਫੜ ਕੇ ਮੇਰਾ ਗਲਾ ਕੋਟਿਆ ਪਹਿਲਾਂ ਨੋ ਨੇ ਕੋਟਿਆ ਫਿਰ ਪੁੱਤਰ ਨੇ ਕੋਟਿਆ ਓੜ ਕੇ ਜਦੋਂ ਮੈਂ ਬਾਹਰ ਆਈਆਂ ਫਿਰ ਮੈਂ ਥਾਣੇ ਪਹੁੰਚ ਗਈਆਂ ਜੀ ਬਹੁਤ ਜ਼ਿਆਦਾ ਤਸੱਦਦ ਕੀਤੀ ਆ ਕੁਝ ਦਿਨ ਪਹਿਲਾਂ 10 15 ਦਿਨ ਹੋ ਗਏ ਇਹਦੇ ਪੇਕੇਆਂ ਨੇ ਵੀ ਆ ਕੇ ਇਹਨੇ ਆਪਣੇ ਪੇਕੇਆਂ ਤੋਂ ਵੀ ਸੱਧਿਆ ਆਪਣੇ ਪੇਕੇਆਂ ਨੂੰ ਅਸ਼ੋਕ ਕੁਮਾਰ ਇਹਦਾ ਪਿਤਾ ਮਾਤਾ ਸ਼ਸ਼ੀਲ ਬਿਮਾਰੀ ਤੇ ਭਰਾ ਦਾ ਦਾ ਲਵ ਤੇ ਭੈਣ ਦੀ ਛਿਵਾਨੀ ਇਹਨਾਂ ਨੇ ਆ ਕੇ ਮੇਰੇ ਘਰ ਦੇ ਉੱਤੇ ਲੱਤਾਂ ਮਾਰੀਆਂ ਨੇ ਬਹੁਤ ਜ਼ਿਆਦਾ ਲੱਤਾਂ ਮਾਰ ਕੇ ਸਾਡੇ ਨੱਕੋਲ ਪਲੂਗੇ ਵੀ ਕਿਤੇ ਨੇ ਚੰਗੇ ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਇਹਨਾਂ ਨੇ ਵੀ ਆ ਕੇ ਲੜਾਈ ਝਗੜਾ ਕੀਤਾ ਹੈ ਮੈਨੂੰ ਮੇਰਾ ਪੁੱਤਰ ਅਕਸਰ ਹੀ ਮਾਰਦਾ ਰਹਿੰਦਾ ਨਾਲ ਮੇਰੀ ਨੋ ਵੀ ਬਹੁਤ ਜ਼ਿਆਦਾ ਮੈਨੂੰ ਮਾਰਦੀ ਆ ਮਾਰਦੀ ਕੁਟਦੀ ਨੇ ਦੇ ਕੁੱਤੀਏ ਕੰਜਰੀਏ ਬਦਮਾਸ਼ੇ ਗਸਤੀਏ ਕਿੱਥੋਂ ਆਈਆਂ ਹੋ ਕੇ ਤੇਰੇ ਥੋਲੇ ਛੱਟੇ ਨਮਗ ਲਾ ਦੇਣੀ ਆ ਠੁੱਕ ਠੁੱਕ ਕੇ ਜੁੱਤੀਆਂ ਮਾਰਦੀਆਂ ਮੇਰੇ ਠੁੱਕ ਠੁੱਕ ਕੇ ਜੁੱਤੀਆਂ ਮਾਰਦੀਆਂ ਮੈਨੂੰ ਬਹੁਤ ਜ਼ਿਆਦਾ ਮਾਰਦੀ ਆ ਹਾਂਜੀ ਹੁਣ ਮੈਂ ਜਦੋਂ ਮੇਰੇ ਸੱਟਾਂ ਸੁੱਟਾਂ ਲੱਗੀਆਂ ਮੈਂ ਨਿਕਲ ਕੇ ਬਾਹਰ ਆ ਗਈ ਹਾਂ ਬਾਹਰ ਆ ਕੇ ਮੈਂ ਥਾਣੇ ਪਹੁੰਚ ਗਈ ਹਾਂ ਮੈਨੂੰ ਬਾਹਰ ਘਰੋਂ ਕੱਢ ਦਿੱਤਾ ਕਹਿੰਦੇ ਦਫਾ ਹੋ ਜਾ ਇੱਥੇ ਤੁਹਾਡਾ ਹੈ ਨਹੀਂ ਕੁਛ ਵੀ ਤੇਰਾ ਇੱਥੇ ਕੁਛ ਵੀ ਜਾ ਨਿਕਲ ਜਾ ਬਾਹਰ ਮੈਂ ਘਰੋਂ ਬਾਹਰ ਆ ਗਈ ਸ਼ਾਇਦ ਵਿਚਕਾਰ ਲੈ ਬੇਟੇ ਕੋਲ ਆ ਇੱਥੇ ਤੇ ਮੇਰੀ ਨੋ ਮੈਨੂੰ ਦੋਨੇ ਜਾਣੇ ਪਹਿਲਾਂ ਇਹਨਾਂ ਨੇ ਸਦਰ ਥਾਣੇ ਪਹੁੰਚਾਇਆ ਉੱਥੇ ਜਾ ਕੇ ਅਸੀਂ ਦਰਖਾਸਤ ਮਾੜੀ ਜੀ ਲਿਖਾਈ ਆ ਕੋਈ 5-6 ਦਿਨ ਹੋ ਗਏ ਮੈਂ ਹਸਪੀਟਲ ਚ ਪਈ ਨੂੰ ਮੇਰੇ ਮਗਰ ਕੋਈ ਅਜੇ ਤੱਕ ਬਿਆਨ ਲੈਣ ਵੀ ਨਹੀਂ ਆਇਆ ਜੇ ਕੱਲ ਕੱਲ ਇੱਕ ਜਨ ਆਇਆ ਹੀ ਉਹ ਕਹਿੰਦੇ ਮੇਰੇ ਕੋਲ ਤਾਂ ਡਾ ਕੇਸ ਹੈ ਨਹੀਂ ਉਹ ਮੇਰਾ ਕੋਈ ਬਿਆਨ ਨਹੀਂ ਲੈ ਕੇ ਗਏ ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਆ ਕਿ ਮੇਰੇ ਇਸ ਹਜੇ ਬੇਟੇ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤੇ ਮੈਨੂੰ ਇਹਨਾਂ ਨੂੰ ਮੈਂ ਆਪਣੇ ਘਰ ਵਿੱਚ ਰੱਖਣਾ ਹੀ ਨਹੀਂ ਚਾਹੁੰਦੀ ਇਹਨਾਂ ਨੂੰ ਮੈਂ ਆਪਣੇ ਤੋਂ ਬੇਦਖਲ ਕਰਨਾ ਚਾਹੁੰਦੀ ਆ ਆਪਣੀ ਜਾਇਦਾਦ ਤੋਂ ਬੇਦਖਲ ਕਰਨਾ ਚਾਹੁੰਦੀ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਆ ਕਿ ਮੈਨੂੰ ਜੋ ਵੀ ਮੇਰਾ ਇਨਸਾਫ ਹੈ ਮੈਨੂੰ ਚੰਦ ਚੰਦ ਨਾਲ ਇਨਸਾਫ ਦਿੱਤਾ ਜਾਏ ਤੇ ਮੈਨੂੰ ਘਰ ਵਿੱਚ ਸੇਫ ਰਹਿਣ ਦੀ ਇਹ ਪੂਰੀ ਮੰਗ ਕਰਨੀ ਆ ਉਹਨਾਂ ਕੋਲ ਪ੍ਰਸ਼ਾਸਨ ਕੋਲ ਇਹਦੇ ਬਾਰੇ ਜੀ ਸਾਨੂੰ ਦਰਖਾਸਤ ਵੀ ਮਸੂਲ ਹੋ ਗਈ ਆ ਤੇ ਇਹਨਾਂ ਦੀ ਐਮਐਲਆਰ ਵੀ ਆ ਤੇ ਇਹਨਾਂ ਨੂੰ ਜਿਹੜੇ ਮੈਡਮ ਨੇ ਇਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਇਹਨਾਂ ਨੂੰ ਕਿਹਾ ਸੀ ਵੀ ਆ ਜਿਓ ਲਿਖਾ ਦਿਓ ਬਿਆਨ ਕਿ ਇਹਨਾਂ ਨੇ ਥੋੜਾ ਸਮਾਂ ਲਿਆ ਜਦੋਂ ਇਹ ਬਿਆਨ ਆਪਣੇ ਲਿਖਾਉਣਗੇ ਜੋ ਕਾਰਵਾਈ ਬੰਦੀ ਹੋਊਗਾ ਮਿਲ ਜਿਹਾਉਂਦੀ ਜਾਓ ਵੇਖੋ ਸਾਡੇ ਮੁਲਾਜ਼ਮ ਗਏ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਉਹਨਾਂ ਦੇ ਨਾਲ رابطہ ਹੋਇਆ ਇਹ ਸਾਰੀਆਂ ਗੱਲਾਂ ਇਹ ਸੰਬੰਧ ਦੇ ਜਿਹੜੀ ਆ ਸਾਡੇ ਕੋਲ ਹੈਗੀ ਆ ਜਾਣਕਾਰੀ ਸਾਰੀ ਉਹਨਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਹੈ ਉਹਨਾਂ ਨੇ ਸਮਾਂ ਲਿਆ ਵਾ ਤੋਂ ਦੇਖੋ ਉਹ ਬਿਆਨ ਲਿਖਾਉਣਗੇ ਕਿਉਂਕਿ ਇਹ ਘਰੇਲੂ ਮੈਟਰ ਆ ਜਾਇਦਾਦ ਦੇ ਮੁਤਲਕ ਆ ਤੇ ਜੋ ਜਿਹੜੇ ਕਾਨੂੰਨ ਮੁਤਾਬਕ ਹੱਕਕੀ ਗੁਵਾਂਦੇ ਹੋਣਗੇ ਤੇ ਜਿਹੜੀਆਂ ਕਾਰਵਾਈ ਚ ਆਉਣਗੇ ਹੋਗੇ